ਸੋ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਟਿਕਟ ਦੇ ਚਾਹਵਾਨ, ਮੂੰਹੋਂ ਨਹੀਂ ਕਹਿੰਦੇ ਪਰ ਲੋਕਾਂ ਦਾ ਪਿਆਰ ਬੜਾ ਏ। ਲੋਕ ਜਿਹੜੇ ਨੇ ਉਹ ਕਹਿੰਦੇ ਨੇ ਕਿ ਟਿਕਟ ਜਿਹੜੀ ਏ ਰਕੇਸ਼ ਕੁਮਾਰ ਤੁਲੀ ਜੀ ਨੂੰ ਦਿੱਤੀ ਜਾਵੇ, ਕਿਉਂਕਿ ਦਿਨ ਰਾਤ 24 ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਨੇ। ਆਪਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ ਕਿ ਲੋਕ ਬੜਾ ਪਿਆਰ ਕਰਦੇ ਨੇ। ਅਸੀਂ ਬੱਚੇ ਆ ਪਰ ਬਜ਼ੁਰਗ ਜਿਹੜੇ ਨੇ ਉਹਨਾਂ ਨੇ ਸਭ ਕੁਝ ਦੇਖਿਆ ਹੈ, ਉਹਨਾਂ ਨੂੰ ਪਤਾ ਹੈ ਕਿ ਕਿਹੜਾ ਟਿਕਟ ਦਾ ਚਾਹਵਾਨ ਹੈ ਤੇ ਕਿਹਨਾਂ ਨੂੰ ਟਿਕਟ ਦਿੱਤੀ ਜਾਵੇ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ, ਤਾਂ ਬੜਾ ਪਿਆਰ ਲੋਕ ਕਰਦੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਕਿ ਕੀ ਕਹਿਣਾ ਲੋਕਾਂ ਦਾ। ਸੋ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਸੁਰਿੰਦਰ ਜੀ, ਕਿੱਦਾਂ ਦੇਖਦੇ ਹੋ ਕਿ ਤੁਲੀ ਸਾਹਿਬ ਤੁਹਾਡੇ ਅੱਜ ਗਲੀ ਦੇ ਵਿੱਚ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਵਧੀਆ ਇਨਸਾਨ ਨੇ ਤੁਲੀ ਸਾਹਿਬ, ਤੇ ਟਿਕਟ ਦਾ ਮੌਕਾ ਤੇ ਜ਼ਰੂਰ ਆ, ਐਰਕਾ ਇਹਨਾਂ ਦਾ ਹੀ ਆ ਜੀ, ਤੇ ਇਹਨਾਂ ਨੂੰ ਅੱਗੇ ਰੱਖ ਕੇ ਅਸੀਂ ਤੁਰਨਾ ਵਾ। ਬਹੁਤ ਹੈਲਪ ਕੀਤੀ, ਅਜੇ ਤੇ ਬਣੇ ਨਹੀਂ ਆ, ਬਣਨ ਤੋਂ ਪਹਿਲਾਂ ਹੀ ਕੰਮ ਸਾਡੇ ਇਹਨਾਂ ਨੇ ਸਵਾਰੇ ਨੇ, ਤੇ ਇਹਨਾਂ ਨੂੰ ਟਿਕਟ ਦਾ ਮੌਕਾ ਜ਼ਰੂਰ ਦਿੱਤਾ ਜਾਏਗਾ, ਸਾਰੇ ਹੀ ਦੇਣਗੇ। ਮਤਲਬ ਹੱਥ ਜੋੜ ਕੇ ਬੇਨਤੀ ਵੀ ਸਾਰੇ ਵੀਰ ਭਰਾ ਅੱਗੇ ਹੋ ਕੇ ਟਿਕਟ ਦਾ ਮੌਕਾ ਜ਼ਰੂਰ ਦਿਓ ਤੁਲੀ ਸਾਹਿਬ ਨੂੰ।
ਸੋ ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਜੀ?
ਇੰਦਰਜੀਤ ਸਿੰਘ।
ਇੰਦਰਜੀਤ ਜੀ, ਕਿੱਦਾਂ ਦੇਖਦੇ ਹੋ ਕਿ ਤੁਲੀ ਸਾਹਿਬ ਹਾਲੇ ਟਿਕਟ ਨਹੀਂ ਮਿਲੀ, ਮੂੰਹੋਂ ਨਹੀਂ ਕਿਹਾ ਕਦੇ, ਪਰ ਤੁਸੀਂ ਪਿਆਰ ਬੜਾ ਦਿੰਦੇ ਪਏ ਹੋ, ਕਹਿੰਦੇ ਨੇ ਟਿਕਟ ਤੋਂ ਪਹਿਲਾਂ ਹੀ ਦੇ ਰਹੇ ਨੇ, ਕੰਮ ਉਹ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਪਹਿਲੀ ਵਾਰੀ ਇਹਨਾਂ ਦੇ ਦਰਸ਼ਨ ਕੀਤੇ ਆ ਇੱਥੇ ਤੇ ਬਾਕੀ ਸ਼ਲਾਘਾ ਕੀਤੀ ਸਾਰਿਆਂ ਨੇ, ਅਸੀਂ ਵੀ ਇਹਨਾਂ ਦੇ ਨਾਲ ਹਾਂ।
ਜੀ ਜੀ।
ਸ਼ਲਾਘਾਯੋਗ ਆ, ਕੰਮ ਕਰਨਗੇ, ਸਗੋਂ ਆਪਣਾ ਵੀ ਨਾਂ ਕਮਾਉਣਗੇ, ਸਾਡਾ ਵੀ ਨਾਂ ਉੱਚਾ ਹੋਏਗਾ, ਸਾਡੇ ਕੰਮ ਕਰਦੇ ਸਾਰੇ ਰਾਸ ਹੋਣਗੇ। ਤੇ ਮੈਂ ਇਹ ਕਹਿਣਾ ਕਿ ਇਹਨਾਂ ਨੂੰ ਮੌਕਾ ਮਿਲ ਜੇ ਤੁਲੀ ਸਾਹਿਬ ਨੂੰ।
ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਦਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਮੇਰਾ ਨਾਮ ਸਰਬਜੀਤ ਸਿੰਘ ਹੈ।
ਸਰਬਜੀਤ ਜੀ, ਕਿੱਦਾਂ ਦੇਖਦੇ ਹੋ ਕਿ ਤੁਲੀ ਸਾਹਿਬ ਆਏ ਨੇ ਤੁਹਾਡੇ ਇਲਾਕੇ ਦੇ ਵਿੱਚ?
ਸਰ ਆਏ ਨੇ, ਜੀ ਆਇਆਂ ਨੂੰ। ਵੈਸੇ ਸਭ ਤੋਂ ਪਹਿਲਾਂ ਤੇ ਉਹ ਹਾਲੇ ਟਿਕਟ ਨਾਲ ਮਿਲੇ ਨਾ ਨਹੀਂ ਮਿਲੀ ਹਾਲੇ ਉਹਨਾਂ ਨੂੰ, ਇਹ ਨਹੀਂ ਗੱਲ ਦਾ, ਉਹ ਕੰਮ ਕਰਨ ਡਏ ਨੇ ਔਰ ਕੰਮ ਹੋਣ ਡਿਆ, ਔਰ ਜਦੋਂ ਕੰਮ ਹੋਣ ਡਿਆ, ਕੰਮ ਕਰਨ ਡਏ ਨੇ, ਤੇ ਸਾਡੀ ਵੀ ਇੱਛਾ ਹੈ ਕਿ ਇਹਨਾਂ ਨੂੰ ਅੱਗੇ ਲਾਈਏ, ਠੀਕ ਹੈ। ਤੇ ਕੋਈ ਰੋਕ ਨਹੀਂ ਸਕਦਾ। ਜਦੋਂ ਅੱਗੇ ਕਿਹਾ ਸਾਹਿਬ ਨੇ ਕਿ ਜੇ ਉਹ ਸੰਗਤ ਨਾਲ ਆ ਨਾ, ਤੇ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਤੇ ਅਸੀਂ ਹਰ ਵੇਲੇ ਉਹਨਾਂ ਦੇ ਨਾਲ ਆ ਔਰ ਉਹਨਾਂ ਨੂੰ ਲਿਆਉਣਾ ਹੈ, ਔਰ ਉਹਨਾਂ ਨੂੰ ਟਿਕਟ ਦਿਵਾਣੀ ਹੈ ਔਰ ਜਿਤਾਉਣਾ ਹੈ।
ਕੀ ਬੇਨਤੀ ਕਰਨਾ ਚਾਹੁੰਦੇ ਹੋ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ?
ਬੇਨਤੀ ਇਹੀ ਕਰਨਾ ਚਾਹੁੰਦਾ ਭਗਵੰਤ ਮਾਨ ਨੂੰ, ਸਾਰਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਟਿਕਟ ਦਿੱਤੀ ਜਾਏ। ਸਾਡੀ ਸਾਰਿਆਂ ਦੀ ਦਿਲੀ ਇੱਛਾ ਹੈ ਕਿ ਇਹਨਾਂ ਨੂੰ ਟਿਕਟ ਦਿੱਤੀ ਜਾਏ, ਇੱਕ ਵਾਰੀ ਮੌਕਾ ਦਿਓ। ਤੇ ਜਿੱਦਾਂ ਅਸੀਂ ਤੁਹਾਨੂੰ ਮੌਕਾ ਦਿੱਤਾ ਸੀ ਇੱਕ ਵਾਰੀ ਸਾਡੀ ਪਰਿਵਾਰ, ਦੁਬਾਰਾ ਫਿਰ ਇਹਨਾਂ ਨੂੰ ਇੱਕ ਵਾਰੀ ਮੌਕਾ ਦਿੱਤਾ ਜਾਏ।
ਸੋ ਗੱਲਬਾਤ ਕੀਤੀ ਜੀ, ਬਜ਼ੁਰਗ ਵੀ ਸਾਡੇ ਨਾਲ ਖੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਰੁਲਦਾ ਸਿੰਘ।
ਕਿੱਦਾਂ ਦੇਖਦੇ ਹੋ ਜੀ, ਤੁਲੀ ਸਾਹਿਬ ਆਏ ਨੇ ਤੁਹਾਡੇ ਇਲਾਕੇ ਦੇ ਵਿੱਚ, ਟਿਕਟ ਦੇ ਚਾਹਵਾਨ ਨਹੀਂ, ਉਹ ਮੂੰਹੋਂ ਨਹੀਂ ਕਦੇ ਉਹਨਾਂ ਨੇ ਕਿਹਾ, ਪਰ ਤੁਹਾਡੇ ਪਹਿਲਾਂ ਹੀ ਕੰਮ ਕਰਾਈ ਜਾਂਦੇ, ਕੀ ਕਹਿਣਾ ਚਾਹੁੰਦੇ ਹੋ?
ਇਹ ਤੇ ਸਭ ਤੋਂ ਵਧੀਆ ਗੱਲ ਆ ਨਾ ਜਿਹੜੇ ਪਹਿਲੇ ਹੀ ਕੰਮ ਸ਼ੁਰੂ ਕਰ ਦਿੱਤੇ ਤੇ ਉਹ ਅਗਾੜੀ ਵੀ ਪਤਾ ਲੱਗ ਜਾਂਦਾ ਵੀ ਕੰਮ ਕਰਾਉਣ ਵਾਲਾ ਬੰਦਾ ਹੈਗਾ ਤੇ ਇਸ ਤੋਂ ਅੱਗੇ ਚਾਂਸ ਜਿਹੜਾ ਉਹ ਮਿਲਣਾ ਚਾਹੀਦਾ।
ਜੀ।
ਸਭ ਤੋਂ ਵੱਡੀ ਗੱਲ ਇਹੋ।
ਸੋ ਤੁਲੀ ਸਾਹਿਬ ਜਿਹੜੇ ਨੇ ਦਿਨ ਰਾਤ ਸੇਵਾ 'ਚ ਤੁਹਾਡੇ 'ਚ ਲੱਗੇ ਨੇ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹੋ ਹੀ ਕਿ ਆਪਣੇ ਸੱਚੇ ਪਾਤਸ਼ਾਹ ਦਾ ਉਹਦਾ ਓਟ ਆਸਰਾ ਮਾਲਕ ਦਾ ਲੈ ਕੇ ਤੇ ਤੁਰ ਪੈਣ, ਕੋਈ ਗੱਲ ਹੀ ਨਹੀਂ। ਸਭ ਕੁਝ ਉਹ ਉਸੇ ਨੇ ਕਰਨਾ, ਪ੍ਰਮਾਤਮਾ ਨੇ ਕਰਨਾ।
ਤੁਹਾਡੀਆਂ ਦੁਆਵਾਂ ਨਾਲ ਨੇ ਉਹਨਾਂ ਦੇ?
ਆ ਬਿਲਕੁਲ ਨਾਲ ਆ ਸਾਡੀਆਂ ਦੁਆਵਾਂ, ਸਾਡੀਆਂ ਦੁਆਵਾਂ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਵੀ ਕਿਹਾ ਹੈ ਜੀ ਪਰਮਾਤਮਾ ਦਾ ਨਾਮ ਲੈ ਕੇ ਚੱਲ ਪੋ ਤੇ ਆਪਾਂ ਵੀ ਆਸ਼ੀਰਵਾਦ ਪੂਰਾ ਦਿੰਦੇ ਆ ਨਾਲ। ਆਪਾਂ ਤੁਲੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਤੁਲੀ ਸਾਹਿਬ, ਜੈ ਸ਼ੰਕਰ ਦੀ।
ਜੈ ਭੋਲੇ ਸ਼ੰਕਰ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਲੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ, ਉਹ ਕਹਿੰਦੇ ਕਿ ਤੁਹਾਨੂੰ ਹੀ ਟਿਕਟ ਦਿੱਤੀ ਜਾਵੇ।
ਬਸ ਜੋ ਸੰਗਤ ਨੇ ਕਿਹਾ ਤਾਂ ਉਹ ਸੰਗਤ ਦਾ ਕਹਿਣਾ ਕੋਈ ਨਹੀਂ ਮੋੜ ਸਕਦਾ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਨਹੀਂ ਕਦੀ ਮੋੜਿਆ ਹੈਗਾ, ਨਾ ਭੋਲੇ ਸ਼ੰਕਰ ਨੇ ਮੋੜਿਆ। ਸਭ ਤੋਂ ਵੱਡੀ ਸੰਗਤ ਹੈ, ਸੰਗਤ ਤੋਂ ਉੱਪਰ ਕੋਈ ਨਹੀਂ ਹੈਗਾ। ਜੇ ਸੰਗਤ ਦੀ ਆਵਾਜ਼ ਆ ਤੇ ਗੁਰੂ ਨਾਨਕ ਸਾਹਿਬ ਭੋਲਾ ਸ਼ੰਕਰ ਕਿਰਪਾ ਕਰਨਗੇ। ਮੈਂ ਅੱਜ 24 ਘੰਟੇ ਉਹਨਾਂ ਦੀ ਲੱਗੇ ਰਹਿੰਦਾ ਵਾਂ। ਜਿਸ ਹਾਲ ਮੇ, ਜਿਸ ਚਾਲ ਮੇ, ਜਿਸ ਜਾਲ ਮੇ ਰਹੋ, ਵਾਹਿਗੁਰੂ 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 ਕਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਜੀ ਜਿੱਦਾਂ ਸੰਗਤ ਨੇ ਕਹਿਤਾ ਹੈ, ਅਸੀਂ ਸੰਗਤ ਦੇ ਨਾਲ ਹੀ ਆ ਤੇ ਦਿਨ ਰਾਤ ਸੇਵਾ ਕਰਨੀ ਹੈ, ਤਾਂ ਜਿੱਦਾਂ ਪ੍ਰਮਾਤਮਾ ਨੇ ਕਿਰਪਾ ਕਰਤੀ ਉਦਾਂ ਹੀ ਉਹਨਾਂ ਦੀ ਰਜ਼ਾ ਦੇ ਵਿੱਚ ਚੱਲਣਾ ਹੈ। ਪਰ ਲੋਕਾਂ ਦੀ ਪੁਰਜ਼ੋਰ ਅਪੀਲ ਹੈ ਕਿ ਰਕੇਸ਼ ਕੁਮਾਰ ਤੁਲੀ ਨੂੰ ਜਿਹੜੀ ਹੈ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਜਿਹੜੀ ਹੈ ਟਿਕਟ ਦਿੱਤੀ ਜਾਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਇਹਨਾਂ ਵਾਨ ਨੇ, ਜਿਹੜੇ ਇਹਨਾਂ ਨੂੰ ਪਿਆਰ ਕਰਦੇ ਨੇ, ਉੱਥੋਂ ਤੱਕ ਜਿਹੜੀ ਹੈ ਵੀਡੀਓ ਪਹੁੰਚਣੀ ਚਾਹੀਦੀ ਹੈ। ਤੇ ਲਾਈਕ ਅਤੇ ਕਮੈਂਟ ਵੀ ਜ਼ਰੂਰ ਕਰਿਓ ਤਾਂ ਇਹਨਾਂ ਨੂੰ ਆਸ਼ੀਰਵਾਦ ਦਿਓ ਕਿ ਅਗਲੇ ਜਿਹੜੇ ਨੇ ਸਾਡੇ ਲੋਕ ਸਭਾ ਹਲਕਾ ਤੋਂ ਟਿਕਟ ਜਿਹੜੀ ਇਹਨਾਂ ਨੂੰ ਦਿੱਤੀ ਜਾਵੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।